ਬੈਠੀ ਐ?
ਬਹਿਣਾ ਹੀ ਆ।
ਨਿਬੇੜ ਲਿਆ ਕੰਮ ਜੱਟਾਂ ਨੇ ਆਪਦਾ।
ਜਾ ਗਾ, ਨਿਬੇੜ ਲਿਆ ਵੱਡੇ ਤੋਂ ਸਿਆਣੇ ਨੇ।
ਕਾਹਦਾ ਨਿਬੇੜ ਲਿਆ?
ਕੀ ਨਿਬੇੜ ਲਿਆ?
ਹੁਣ ਰੋ ਆਹ ਰੋਣ ਵਾਲੇ ਦੀ ਇੱਥੇ ਆਵਾਜ਼ ਆਉਣੀ ਆ। ਇੱਥੇ ਰੋਣ ਵਾਲੇ ਦੀ ਆਵਾਜ਼ ਹੋਊਗੀ ਇੱਥੇ। ਹੈਲੋ, ਹੈਲੋ,
ਉਹ ਸਾਰਾ ਕੁਛ ਉਹਨੇ ਮਗਰ ਰੱਖਿਆ, ਜਦੋਂ ਉਹਨੇ ਮਾਰੀਆਂ ਨਾ ਲੱਤਾਂ ਤੇ ਉਹ ਸਾਰਾ ਪਿਆ ਹੋਣਾ ਉੱਥੇ।
ਰੋ ਹੁਣ ਰੋ। ਬੈਠੀ ਐ?
ਬਹਿਣਾ ਹੀ ਆ।
ਨਿਬੇੜ ਲਿਆ ਕੰਮ ਜੱਟਾਂ ਨੇ ਆਪਦਾ।
ਜਾ ਗਾ, ਨਿਬੇੜ ਲਿਆ ਵੱਡੇ ਤੋਂ ਸਿਆਣੇ ਨੇ।
ਕਾਹਦਾ ਨਿਬੇੜ ਲਿਆ?
ਕੀ ਨਿਬੇੜ ਲਿਆ?
ਹੁਣ ਰੋ ਆਹ ਰੋਣ ਵਾਲੇ ਦੀ ਇੱਥੇ ਆਵਾਜ਼ ਆਉਣੀ ਆ। ਇੱਥੇ ਰੋਣ ਵਾਲੇ ਦੀ ਆਵਾਜ਼ ਹੋਊਗੀ ਇੱਥੇ। ਹੈਲੋ, ਹੈਲੋ,
ਉਹ ਸਾਰਾ ਕੁਛ ਉਹਨੇ ਮਗਰ ਰੱਖਿਆ, ਜਦੋਂ ਉਹਨੇ ਮਾਰੀਆਂ ਨਾ ਲੱਤਾਂ ਤੇ ਉਹ ਸਾਰਾ ਪਿਆ ਹੋਣਾ ਉੱਥੇ।
ਰੋਪੀ, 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 ਰੋਪੀ ਬਾਈ, ਸਾਫ ਪਾਣੀ ਨਾਲ ਮਸ਼ੀਨ ਧੋ ਕੇ ਬੰਦ ਕਰੂਗਾ। Okay, good night.
ਪਹਿਲਾਂ ਮਸ਼ੀਨ ਤਾਂ ਖਿੱਚ ਕੇ ਪਰੇ ਕਰੋ ਕਿ ਫੇਰ ਸਾਫ ਪਾਣੀ ਨਾਲ ਪ- ਧੁੱਪੇ ਨਾ ਤਾਂ ਮਸ਼ੀਨ ਉੱਥੇ ਮ- ਗਾਵਾਂ ਦੇ ਥੱਲੇ ਪਈ ਹੋਵੇ।
ਅਸੀਂ ਮੱਕੀ ਬੀਜਣ ਨੂੰ ਜਾਣੀ। Okay, bye.
ਸਾਨੂੰ ਵੀ ਪਤਾ ਜਾਣਾ ਵਾ।
ਬਾਏ ਫਿਰ, ਲੱਗੇ ਸੌਣ ਜਾ ਕੇ। ਸੰਗਰਾਂਦ ਵੀ ਆ ਕੱਲ ਨੂੰ।
ਉਹ ਤਾਂ ਹੈਗੀ ਆ।
ਬਾਏ, ਗੁੱਡ ਮਾਰਨਿੰਗ। ਬਾਬਾ ਜੀ ਪਾਠ ਕਰ ਰਹੇ, ਸੁਣੋ।
ਸੁਣਦੇ ਹੀ ਮੈਂ ਆ।